ਹਾਂਜੀ ਸਾਥੀਓ, welcome ਹੈ ਤੁਹਾਡੇ ਆਪਣੇ YouTube channel ETT new update with Goldy ਤੇ। ਮੁੱਦੇ ਦੀ ਗੱਲ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ETT 5994 ਨੂੰ ਪੂਰੀ ਕਰਵਾਉਣ ਵਾਸਤੇ ਧਰਨੇ ਵਾਲਿਆਂ ਨੇ, ਮਤਲਬ ਯੂਨੀਅਨ ਨੇ ਧਰਨਾ ਲਗਾ ਰੱਖਿਆ ਔਰ ਅੱਜ ਦਾ ਜੋ ਪ੍ਰੋਟੈਸਟ ਸੀ ਸ਼੍ਰੀ ਮੁਕਤਸਰ ਸਾਹਿਬ ਵਿਖੇ, ਉੱਥੇ ਵੀ ਘਿਰਾਓ ਕੀਤਾ ਗਿਆ, ਲੇਕਿਨ ਉੱਥੇ ਵੀ ਆਪਾਂ ਨੂੰ ਨਾਕਾਮੀ ਹੱਥ ਲੱਗੀ ਹੈ, ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਭਰਤੀ ਥੋੜ੍ਹੀ ਜਿਹੀ ਲੰਬੀ ਖਿੱਚੀ ਜਾਵੇ। ਤਾਂ ਮੇਨ ਮੁੱਦਾ ਅੱਜ ਦਾ ਆਪਾਂ ਜਿਹੜਾ ਆਪਾਂ ਟੌਪਿਕ ਉਹਦੇ 'ਤੇ ਗੱਲ ਕਰਾਂਗੇ ਵੀ 4 ਨਵੰਬਰ ਨੂੰ ਕੋਰਟ ਵਿੱਚ ਸੁਣਵਾਈ ਹੈ, ਉਹਦੇ ਵਿੱਚ ਕੋਈ ਹੱਲ ਦਿਖਦਾ ਨਜ਼ਰ ਆ ਸਕਦਾ ਹੈ ਜਾਂ ਨਹੀਂ ਆ ਸਕਦਾ। ਤਾਂ ਆਪਾਂ ਪੂਰਾ ਲੌਜੀਕਲੀ ਗੱਲ ਕਰਾਂਗੇ ਅਤੇ ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕੀ ਹੱਲ ਹੋ ਸਕਦਾ ਹੈ। ਤਾਂ ਵੀਡੀਓ ਨੂੰ ਹੋਰ ਅੱਗੇ ਜਾਣ ਦੀ ਤੋਂ ਪਹਿਲੇ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਸਬਸਕ੍ਰਾਈਬ ਨਹੀਂ ਕੀਤਾ। ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ETT 5994 ਭਰਤੀ ਦੇ ਜਿੰਨੇ ਵੀ ਬੰਦੇ ਹੈ ਜਾਂ ETT ਸੰਬੰਧੀ ਜਿੰਨੇ ਵੀ ਬੰਦੇ ਹੈ, ਕਿਉਂਕਿ ਇਹ ਆਉਣ ਵਾਲੀ ETT ਦੀਆਂ ਪੋਸਟਾਂ ਜਾਂ ETT ਦੀਆਂ ਕੁਛ ਵੀ ਸੰਬੰਧੀ ਜਿਹੜਾ ਕੀ ਹੈ, ਇਹ ਜਿਹੜੇ ਰੂਲ ਨੇ ਜੋ ਅੱਜ ਡਿਸਾਈਡ ਕਰ ਦਿੱਤੇ ਜਾਣਗੇ, ਜੋ 4 ਨਵੰਬਰ ਨੂੰ ਡਿਸਾਈਡ ਕਰ ਦਿੱਤੇ ਜਾਣਗੇ, ਹੋ ਸਕਦਾ ਹੈ ਡਿਸਾਈਡ ਹੋ ਜਾਣ, ਜੇਕਰ ਇੱਕ ਦੀ ਤਰੀਕ ਪੈਂਦੀ ਹੈ ਤਾਂ ਹੋ ਜਾਣਗੇ। ਤਾਂ ਆਉਣ ਵਾਲੀਆਂ ਸਾਰੀਆਂ ETT ਦੀਆਂ ਭਰਤੀਆਂ ਵਾਸਤੇ ਜਿਹੜੇ ਕੀ ਹੈ ਇਹ ਰੂਲ ਲਾਗੂ ਰਹਿਣਗੇ। ਤਾਂ ਅਗਲੀ ਜਾਣਕਾਰੀ ਦੇ ਵਾਸਤੇ ਮੈਂ ਤੁਹਾਨੂੰ ਲੈ ਕੇ ਜਾਵਾਂਗਾ ਮੈਂ ਆਪਣੇ ਅਗਲੀ ਫੋਟੋ ਦੇ ਵੱਲ। ਅਗਲੀ ਫੋਟੋ ਵਿੱਚ ਤੁਸੀਂ ਵੇਖ ਪਾਓਗੇ ਕਿ ਮੈਂ ਕਿਸ ਤੱਥ ਦੇ ਆਧਾਰ 'ਤੇ ਗੱਲ ਕਰ ਰਿਹਾ। ਜਿਹੜਾ ਮੇਰਾ ਥੰਬਨੇਲ ਉਹਦੇ 'ਤੇ ਲਿਖਿਆ ਕਿ 4 ਨਵੰਬਰ ਨੂੰ ਜੋ ਕੋਰਟ 'ਚ ਸੁਣਵਾਈ ਹੋਣ ਜਾ ਰਹੀ ਹੈ, ਉਹਦਾ ਹੱਲ ਕਰਵਾ ਪਾਏਗੀ। ਤਾਂ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵੀਰ ਭਾਨ ਦੀ ਜਿਹੜੀ ਕੰਟੈਂਪਟ ਸੀਗੀ ਲੱਗੀ ਹੋਈ ਸੀਗੀ। ਵੀਰ ਭਾਨ ਦੀ ਕੰਟੈਂਪਟ ਨੇ ਜਿਹੜੀ ਕੀ ਹੈ ਸਭ ਤੋਂ ਪਹਿਲੇ ਆਪਣੇ ਕੁਝ ਬੱਚੇ ਜਦੋਂ ਸਟੇ ਹੋ ਗਈ ਸੀ, ਕੁਝ ਬੱਚੇ ਹੋਰ ਐਂਟਰ ਹੋਏ ਸੀਗੇ 180 ਦੇ ਅਰਾਊਂਡ। ਤਾਂ ਸਾਥੀਓ, ਤੁਸੀਂ ਉੱਥੇ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਉਹੀ ਵੀਰ ਭਾਨ ਦੀ ਭਰਤੀ ਦੀ ਜਿਹੜੀ ਨੈਕਸਟ ਹੀਅਰਿੰਗ ਸੀਗੀ, ਉਹ 4 ਨਵੰਬਰ ਨੂੰ ਯਾਨੀ ਕਿ ਪਰਸੋਂ ਹੋਣ ਜਾ ਰਹੀ ਹੈ। ਉਹੀ ਭਰਤੀ ਦੇ ਵਿੱਚ ਡਿਪਾਰਟਮੈਂਟ ਵੱਲੋਂ ਰਿਪਲਾਈ ਮੰਗਿਆ ਗਿਆ ਸੀਗਾ ਆਪਣੀਆਂ ਪੋਸਟਾਂ ਡੀ ਰਿਜ਼ਰਵ ਨੂੰ ਲੈ ਕੇ ਤੇ 10/675 ਜਿਹੜੀ ਉਹਨੂੰ ਲਾਗੂ ਕਰਕੇ ਪਹਿਲਾਂ ਓਪਨ ਫਿਲ ਨੂੰ ਲੈ ਕੇ ਇਹ ਮੁੱਦੇ ਦੇ ਉੱਤੇ ਜਿਹੜਾ ਕੀ ਹੈ ਬਹਿਸ ਚੱਲ ਰਹੀ ਹੈ ਔਰ ਇਹ ਬਹਿਸ ਕਾਫੀ ਟਾਈਮ ਤੋਂ ਚੱਲ ਰਹੀ ਹੈ। ਤੇ ਲਾਸਟ ਹੀਅਰਿੰਗ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਹੁਣ। ਸਾਥੀਓ, ਆ ਹੈ ਲਾਸਟ ਹੀਅਰਿੰਗ, 4 ਸਤੰਬਰ ਨੂੰ ਹੋਈ ਸੀਗੀ।
4 ਸਤੰਬਰ 2025 ਨੂੰ ਹੋਈ ਸੀਗੀ, ਠੀਕ ਹੈ, Veerpal versus State of Punjab and others, ਠੀਕ ਹੈ। ਆਪਣੇ ਜਿਹੜੇ ਐਡਵੋਕੇਟ ਸਾਹਿਬ ਨੇ ਵਿਕਾਸ ਚਤਰਥ ਜੀ, ਤੁਹਾਨੂੰ ਪਤਾ ਹੈ ਹੁਣ ਉਹ ਸੀਨੀਅਰ ਐਡਵੋਕੇਟ ਜਿਹੜੇ ਕੀ ਹੈ ਬਣ ਚੁੱਕੇ ਹੈ। ਤੇ ਹੁਣ ਸੀਨੀਅਰ ਐਡਵੋਕੇਟ ਹੋਣ ਦੇ ਨਾਤੇ ਹੁਣ ਇੰਨੀ ਕੁ ਧੱਕ ਚੈਂਪੀਅਨ ਪੈਣ ਵਾਲੀ ਆਪਣੇ ਕੇਸ ਦੇ ਵਿੱਚ ਕਿ ਤੁਸੀਂ ਵੇਖੋ, ਆਹ ਆਰਡਰ ਪੜ੍ਹ ਸਕਦੇ ਹੋ ਸਾਥੀਓ, "Learned State Counsel prays for more time", ਕਿ ਇਹਨਾਂ ਨੇ ਜਿਹੜਾ ਕੀ ਹੈ ਹੋਰ ਟਾਈਮ ਮੰਗਿਆ ਸੀਗਾ ਰਿਪਲਾਈ ਕਰਨ ਵਾਸਤੇ ਡਿਪਾਰਟਮੈਂਟ ਨੇ ਫਾਈਲ the, and granted, ਯਾਨੀ ਕਿ ਇਹ ਗ੍ਰਾਂਟ ਕਰ ਦਿੱਤਾ ਗਿਆ ਹੈ ਕੋਰਟ ਦੇ ਵੱਲੋਂ, ਔਰ last opportunity to the do needful, ਮਤਲਬ ਕਿ ਕੋਈ ਵੀ ਇਸ ਸੰਬੰਧ ਨੂੰ ਲੈ ਕੇ ਕੋਈ ਵੀ ਕਾਰਜ ਰਹਿੰਦਾ ਹੈ, ਕੋਈ ਵੀ ਜ਼ਰੂਰੀ ਕਾਰਜ ਰਹਿੰਦਾ ਹੈ, ਉਸ ਨੂੰ ਕਰਨ ਲਈ ਤੁਹਾਨੂੰ ਲਾਸਟ ਓਪਰਚੁਨਿਟੀ ਜਿਹੜੀ ਕੀ ਹੈ ਦਿੱਤੀ ਜਾਂਦੀ ਹੈ। ਤੇ ਉਹਦੀ ਜਿਹੜੀ ਤਰੀਕ ਤੁਹਾਨੂੰ ਵਿਖਾ ਦਿੰਦੇ ਹਾਂ, 4 ਨਵੰਬਰ 2025। ਤੇ 4 ਨਵੰਬਰ 2025 ਪਰਸੋਂ ਦੀ ਗੱਲ ਹੈ। ਹੁਣ ਇਹ ਦੇਖਣਾ ਜ਼ਰੂਰੀ ਹੋ ਜਾਏਗਾ ਕਿ ਇਹ ਲਾਸਟ ਓਪਰਚੁਨਿਟੀ ਦੇ ਵਿੱਚ ਡਿਪਾਰਟਮੈਂਟ ਵੱਲੋਂ ਕੀ ਰਿਪਲਾਈ ਪੇਸ਼ ਕੀਤਾ ਜਾਂਦਾ ਹੈ, ਕੀ ਐਫੀਡੇਵਿਟ ਪੇਸ਼ ਕੀਤਾ ਜਾਂਦਾ ਹੈ, ਕਿ ਉਹ ਭਰਤੀ ਨੂੰ ਕਿਸ ਮੋੜ ਵੱਲ ਲੈ ਕੇ ਜਾ ਸਕਦੇ ਹੈ। ਸਾਥੀਓ, ਦੋ ਰਾਏ ਨਹੀਂ ਹੈ, ਜਿਨ੍ਹਾਂ ਕਰਕੇ ਭਰਤੀ ਜਾਂ ਡਿਪਾਰਟਮੈਂਟ, ਭਰਤੀ ਬੋਰਡ ਜਾਂ ਡਿਪਾਰਟਮੈਂਟ ਇਹਨਾਂ ਚੀਜ਼ਾਂ ਵਾਸਤੇ ਰੁਕੀ ਹੋਈ ਹੈ, ਲਿਸਟਾਂ ਵਾਸਤੇ, ਕਿਉਂਕਿ ਇਸ ਦਾ ਇਫੈਕਟ ਸਾਥੀਓ 5994 ਤੇ ਨਹੀਂ ਪੈਣਾ, ਇਸ ਦਾ ਇਫੈਕਟ 6635 ਤੇ ਪੈਣਾ ਹੈ, ਇਸ ਦਾ ਇਫੈਕਟ 2364 ਤੇ ਪੈਣਾ। ਤਾਂ ਇਹ ਓਨਾ ਹੀ ਜ਼ਰੂਰੀ ਹੋ ਜਾਂਦਾ ਇਹ ਵੀ ਦੋਨਾਂ ਭਰਤੀਆਂ ਵਾਸਤੇ ਕਿ ਜਿਹੜਾ ਇਹ ਡਿਸੀਜਨ ਹੈ, ਇਹ ਕਿਵੇਂ ਅਪਲਾਈ ਕੀਤਾ ਜਾਏਗਾ, ਡਿਸੀਜਨ ਕਿਵੇਂ ਅਪਲਾਈ ਕੀਤਾ ਜਾਏਗਾ। ਸਭ ਤੋਂ ਪਹਿਲੇ ਗੱਲ ਕਰਾਂਗੇ ਜਿਹੜਾ ਰਿਪਲਾਈ ਕਿਵੇਂ ਪੇਸ਼ ਕੀਤਾ ਜਾਏਗਾ। ਜਿਸ ਹਿਸਾਬ ਨਾਲ ਰਿਪਲਾਈ ਪੇਸ਼ ਕੀਤਾ ਜਾਏਗਾ, ਉਸ ਹਿਸਾਬ ਨਾਲ ਜਿਹੜਾ ਕਿ ਡਿਸੀਜਨ ਲਿਆ ਜਾਏਗਾ, ਫੈਸਲਾ ਲਿਆ ਜਾਏਗਾ ਕੋਰਟ ਵੱਲੋਂ, ਔਰ ਉਹ ਫੈਸਲਾ ਆਪਣੀਆਂ ਸਾਰੀਆਂ ਭਰਤੀਆਂ ਤੇ ਲਾਗੂ ਹੋਏਗਾ। ਜਿੰਨੀ ਦੇਰੀ ਹੋ ਰਹੀ ਹੈ ਆਪਣੀ ਲਿਸਟਾਂ ਨੂੰ ਲੈ ਕੇ, ਉਹਦਾ ਕਾਰਨ ਇਹੀ ਹੈ ਕਿਉਂਕਿ ਪਿੱਛੇ ਵੀ ਦੇਖੋ, ਤੁਹਾਨੂੰ ਪਤਾ ਹੈ ਜਦੋਂ 1 ਅਪ੍ਰੈਲ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਜਾਂਦੇ ਨੇ, ਤਾਂ ਉਦੋਂ ਵੀ ਜਿਹੜੀ ਕੀ ਹੈ ਕੋਰਟ ਵਿੱਚ ਸਟੇ ਹੋ ਜਾਂਦੀ ਹੈ ਤੇ ਕੁਝ ਸਾਥੀਆਂ ਨੂੰ ਇੱਕ ਮਹੀਨਾ ਲੇਟ ਵੀ ਹੋਣਾ ਪੈਂਦਾ। ਤੇ ਉਹਦੇ ਵਿੱਚ ਨੋ ਡਾਊਟ ਕਿ ਕੁਝ ਸਾਥੀ ਐਡ ਵੀ ਹੋਏ ਹੈ। ਅਗਰ ਲੇਟ ਕੰਮ ਹੋਇਆ ਤਾਂ ਉਹਦੇ ਵਿੱਚ ਕਈਆਂ ਦਾ ਬਹੁਤ ਜ਼ਿਆਦਾ ਮੁਨਾਫਾ, ਫਾਇਦਾ ਹੋਇਆ, ਬੈਨੀਫਿਟ ਹੋਇਆ, ਆਪਦੀ ਜੌਬ ਤੇ ਗਏ ਆ 180 ਦੇ ਕਰੀਬ ਬੱਚੇ ਹੋਰ। ਤਾਂ ਇਹ ਸਾਥੀਓ ਆਪਣੇ ਦਿਲਾਂ ਦੇ ਵਹਿਮ ਹੁੰਦੇ ਆ ਵੀ ਲੇਟ ਹੋ ਰਿਹਾ ਤੇ ਕੀ ਪਤਾ ਨਹੀਂ ਕੀ ਹੋ ਜਾਣਾ। ਇਹ ਬਹੁਤ ਚੰਗੇ ਵਾਸਤੇ ਹੋ ਰਿਹਾ। ਜੋ ਲੇਟ ਹੁੰਦਾ ਮਾੜਾ ਮੋਟਾ, ਕਦੇ ਆਪਾਂ ਕਹਿੰਦੇ ਹੁੰਦੇ ਨਾ, ਇੱਕ ਗੱਲ ਕਹਿੰਦੇ ਹੋਏ ਆ ਵੀ ਜੋ ਹੁੰਦਾ ਚੰਗੇ ਦੇ ਲਈ ਹੁੰਦਾ, ਤੇ ਜੋ ਰੱਬ ਕਰਦਾ ਉਹ ਚੰਗੇ ਦੇ ਲਈ ਕਰਦਾ। ਰੱਬ ਇਹ ਨਹੀਂ ਕਹਿੰਦਾ, ਆਪਾਂ ਬੰਦਾ ਇਹ ਕਹਿੰਦਾ ਕਿ ਮੇਰੇ ਵਾਸਤੇ ਐਵੇਂ ਹੋ ਜਾਵੇ, ਐਵੇਂ ਹੋ ਜਾਵੇ, ਪਰ ਰੱਬ ਹਮੇਸ਼ਾ ਉਹ ਕਰਦਾ ਜੋ ਬੰਦੇ ਵਾਸਤੇ ਚੰਗਾ ਹੁੰਦਾ, ਠੀਕ ਹੈ। ਤਾਂ ਬੰਦੇ ਵਾਸਤੇ ਜੋ ਚੰਗਾ ਹੁੰਦਾ ਉਹ ਆਪਾਂ ਲੈ ਕੇ ਚੱਲਾਂਗੇ ਕਿ ਸ਼ਾਇਦ ਸਾਡੇ ਵਾਸਤੇ ਬਹੁਤ ਚੰਗਾ ਦਿਨ ਵੇਖਣ ਨੂੰ ਮਿਲੇ 4 ਨਵੰਬਰ। ਤੇ ਦੂਜੀ ਗੱਲ, ਭਰਤੀ ਨੂੰ ਹੋਰ ਜਲਦੀ ਪ੍ਰੋਸੈਸ ਕੰਪਲੀਟ ਕਰਾਉਣ ਲਈ ਇਸ ਤੋਂ ਬਾਅਦ ਸਾਥੀਓ ਥੋੜ੍ਹਾ ਜਿਹਾ ਧਰਨੇ ਨੂੰ ਰੁਖ ਕਰਨਾ ਪਏਗਾ।
ਕਿਉਂਕਿ ਪ੍ਰੈਸ਼ਰ ਤੋਂ ਬਿਨਾਂ ਜਿਹੜੇ ਹੈ ਡਿਪਾਰਟਮੈਂਟ ਵੀ ਔਰ ਸਰਕਾਰਾਂ ਵੀ ਕੰਮ ਨਹੀਂ ਕਰਦੀਆਂ। ਨੋ ਡਾਊਟ ਪ੍ਰੈਸ਼ਰ ਜਿਹੜਾ ਇੱਥੇ ਬੋਲ ਰਿਹਾ ਨਾ ਕੋਰਟ ਦਾ, ਉਹ ਪ੍ਰੈਸ਼ਰ ਕੰਮ ਇਹਨਾਂ ਕੋਲ ਕਰਵਾਏਗਾ। ਜਿਵੇਂ ਕਿ ਹੈਂਡੀਕੈਪਡ ਵਾਲਿਆਂ ਦੀ ਲਿਸਟ ਪਵਾਈ ਗਈ, ਹੈਂਡੀਕੈਪਡ ਵਾਲਿਆਂ ਨੇ ਆਪਣੇ ਆਰਡਰ ਨਿਕਲਵਾ ਕੇ ਜੋ ਵੀ ਕੋਰਟ ਦੇ ਥਰੂ ਸਾਰਾ ਕੁਝ ਕੀਤਾ ਸੀਗਾ ਤੇ ਉਹਨਾਂ ਦੀ ਕੰਮ ਹੋਏ ਵੀ ਹੈ। ਤੇ ਆਪਣਾ ਵੀ ਹੁਣ ਕੰਮ ਅੜਿੱਕਾ ਜਿਹੜਾ ਇੱਥੇ ਹੀ ਫਸਿਆ ਹੋਇਆ ਤੇ ਇਹਦੇ ਵਿੱਚ ਜਿਹੜਾ ਕੀ ਹੈ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਹੈ ਪਰਸੋਂ ਕੋਈ ਨਾ ਕੋਈ ਪੋਜ਼ੀਟਿਵ ਨਿਊਜ਼। ਔਰ ਆਪਾਂ ਆਸ ਕਰਾਂਗੇ ਔਰ ਤੁਸੀਂ ਵੀ ਸਾਰੇ ਆਪਣੇ ਆਪਣੇ ਜਿਹਨੂੰ ਵੀ ਗੁਰੂ ਦੇਵਤਾ ਨੂੰ ਮੰਨਦੇ ਹੋ, ਦੇਵੀ ਦੇਵਤਾ ਨੂੰ ਮੰਨਦੇ ਹੋ, ਉਹਨਾਂ ਅੱਗੇ ਅਰਦਾਸ ਕਰਿਓ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਆਪਣੀ ਭਰਤੀ ਤੇ ਇਹ ਦਿਨ ਜਿਹੜਾ ਕੀ ਹੈ ਚੰਗਾ ਹੋਵੇ ਤੇ ਆਪਾਂ ਨੂੰ ਕੁਝ ਸੁਖਾਵਾਂ ਵੇਖਣ ਨੂੰ ਮਿਲੇ, ਜਿਹਦੇ ਵਿੱਚ ਜਿੰਨੀ ਦੇਰ ਤੋਂ ਡਿਪਰੈਸ਼ਨ ਵਿੱਚ ਆਏ ਵਿਦਿਆਰਥੀ ਉਹਨਾਂ ਨੂੰ ਥੋੜ੍ਹਾ ਜਿਹਾ ਵਧੀਆ ਫੀਲ ਹੋਵੇ। ਤਾਂ ਅੱਜ ਦੀ ਜਿਹੜੀ ਜਾਣਕਾਰੀ ਸੀ ਇਹੀ ਸੀ। ਤੇ ਸਾਥੀਓ, ਜੇਕਰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਵਾਹਿਗੁਰੂ ਜੀ ਅੱਗੇ ਅਰਦਾਸ ਮੈਂ ਵੀ ਕਰੂੰਗਾ ਤੇ ਤੁਸੀਂ ਵੀ ਕਰਿਓ ਜੇ ਕਿ ਆਪਣੀ ਭਰਤੀ ਵਾਸਤੇ ਚੰਗਾ ਹੀ ਹੋਵੇ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਲਾਸਟ 'ਤੇ ਕਰਾਂਗਾ ਕਿ ਜੇਕਰ ਵੀਡੀਓ ਚੰਗੀ ਲੱਗੀ ਹੈ, ਜੇਕਰ ਇਨਫੋਰਮੇਟਿਵ ਲੱਗੀ ਹੈ, ਜੇਕਰ ਮੋਟੀਵੇਸ਼ਨਲ ਲੱਗੀ ਹੈ, ਤਾਂ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਔਰ ਲਾਈਕ ਕਰਕੇ ਆਪਣਾ ਤੁਸੀਂ ਮੈਨੂੰ ਪਿਆਰ ਦੇ ਸਕਦੇ ਹੋ, ਤਾਂ ਕਿ ਮੈਂ ਵੀ ਮੋਟੀਵੇਟ ਹੋ ਕੇ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦਿੰਦਾ ਰਹਾਂ। ਤੇ ਬਾਕੀ ਜਦੋਂ ਵੀ 4 ਤਰੀਕ ਤੋਂ ਬਾਅਦ ਇਹਨਾਂ ਦੇ ਆਰਡਰ ਆਉਂਦੇ ਹੈ, ਉਸ ਸੰਬੰਧੀ ਤੁਹਾਨੂੰ ਮੈਂ ਜ਼ਰੂਰ ਦੱਸਾਂਗਾ ਕਿ ਕੀ ਆਰਡਰ ਆਏ ਹੈ। ਉਹਦੇ ਲਈ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੋ ਜਾਣਕਾਰੀ ਹੈ ਤੁਹਾਨੂੰ ਇਸ ਚੈਨਲ 'ਤੇ ਮਿਲ ਜਾਏਗੀ। ਔਰ ਦੂਸਰੀ ਗੱਲ ਸਾਥੀਓ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ ਦੇ ਦਿੱਤਾ ਜਾਏਗਾ, ਉਹਦੇ ਵਿੱਚ ਵੀ ਤੁਸੀਂ ਸਾਡੇ ਚੈਨਲ ਦੇ ਜਿਹੜਾ ਕੀ ਹੈ ਸਬਸਕ੍ਰਾਈਬ ਕਰਕੇ ਉਹਨੂੰ ਫੋਲੋ ਕਰਕੇ ਉਹਦੇ ਵਿੱਚ ਜੁੜ ਸਕਦੇ ਹੋ ਤੇ ਉਹਦੇ ਵਿੱਚ ਵੀ ਜਾਣਕਾਰੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਏਗੀ। ਤਾਂ ਦੇਖਦੇ ਹਾਂ, ਤੁਸੀਂ ਅਰਦਾਸ ਕਰਿਓ ਕਿ 4 ਤਰੀਕ ਨੂੰ 4 ਤਰੀਕ ਦਾ ਜਿਹੜਾ ਦਿਨ ਰਹੇਗਾ ਉਹ ਦਿਨ ਆਪਣੇ ਲਈ ਬਹੁਤ ਮਹੱਤਵਪੂਰਨ ਹੋਵੇ। ਜਿਵੇਂ ਪਿੱਛੇ 180 ਬੱਚਿਆਂ ਨੂੰ ਨਵਾਂ ਰੋਜ਼ਗਾਰ ਮਿਲਿਆ ਸੀ, ਉਵੇਂ ਹੀ ਆਪਣੇ ਕਿੰਨੇ 180 ਹੋਰ ਜਾਂ 360 ਹੋਰ ਜਿਹੜੇ ਕੀ ਹੈ ਐਕਸਟਰਾ ਬੱਚਿਆਂ ਨੂੰ ਰੋਜ਼ਗਾਰ ਮਿਲੇਗਾ। ਤੇ ਜਿਨ੍ਹਾਂ ਦੇ ਨੰਬਰ ਨਹੀਂ ਆ ਰਿਹਾ ਸੀਗਾ, ਜਿਹੜੇ ਸੋਚ ਰਹੇ ਸੀ ਨਹੀਂ ਆ ਰਿਹਾ, ਕੀ ਪਤਾ ਉਹਨਾਂ ਦਾ ਵੀ ਵਿੱਚ ਨੰਬਰ ਆ ਜਾਏ, ਜਿਵੇਂ ਪਹਿਲੇ ਹੋਇਆ ਸੀ ਜਿਨ੍ਹਾਂ ਦਾ ਨੰਬਰ ਬਾਹਰੋਂ ਕੱਟ ਹੋ ਗਿਆ ਸੀ, ਉਹ ਵੀ ਵਿੱਚ ਐਡ ਹੋ ਗਏ ਸੀ। ਤਾਂ ਸਾਥੀਓ, ਮਿਲਦੇ ਹਾਂ ਅਗਲੀ ਜਾਣਕਾਰੀ ਦੇ ਵਿੱਚ ਅਗਲੇ ਸਮੇਂ। ਤਦ ਤੱਕ ਲਈ ਖੁਸ਼ ਰਹੋ, ਸੁਰੱਖਿਅਤ ਰਹੋ, ਆਪਣੇ ਘਰਾਂ ਦੇ ਵਿੱਚ ਰਹੋ ਤੇ ਧਰਨੇ ਦਾ ਜ਼ਰੂਰ ਖਿਆਲ ਰੱਖੋ। ਬੇਨਤੀ, ਜਦੋਂ ਵੀ ਯੂਨੀਅਨ ਕਰਦੀ ਹੈ ਇੱਕ ਦਿਨ ਦੇ ਪ੍ਰੋਟੈਸਟ ਲਈ ਜਾਂ ਫਿਰ ਡੀਪੀਆਈ ਧਰਨੇ ਵਿਖੇ ਹੋ ਗਿਆ, ਤਾਂ ਜ਼ਰੂਰ ਜਾਇਆ ਕਰੋ। ਸੋ ਧੰਨਵਾਦ ਸਾਥੀਓ।